ਦੇਖਾ ਹੀ ਚੱਲੇ ਵਿੱਚ ਦੇਖਦਾ ਹਵਾਂ ਮੈਂ।
ਆ ਗਿਆ ਜੱਗੂ ਤੇਰਵੀਂ ਭੈਣ ਚੋ।
ਆ ਗਿਆ ਚਾਚਾ, ਆ ਗਿਆ ਆ ਗਿਆ। ਹੋਰ ਠੀਕ ਠਾਕ ਹੋ? ਭੈਣ ਚੋਦ ਤੁਸੀਂ ਆ ਬੈਠੇ ਹੋ ਹੈ ਇੱਥੇ
ਠੀਕ ਠਾਕ। ਹੋਰ ਲੈ ਚਾਚਾ ਗਿਰੀ।
ਬੌਂਡ ਚ ਲੱਗ ਰਹੀਆਂ।
ਲੈ ਖਾ।
ਗਿਰੀਆਂ ਬੁੰਡ ਦੇਣ ਵਾਲੀ ਵਾਲੇ ਚਾਚਾ।
ਬਸ ਬੰਦ ਕਰ ਦੇ, ਬਸ ਬੰਦ ਕਰ ਦੇ। ਮਿੰਟ ਖੜ ਕੇ ਇੱਥੇ ਬਣਾਈ ਕਰ ਦੇ ਮੜਾ ਜਿਹਾ ਗਲਾਸ। ਅੱਜ ਮੇਰੇ ਗਲਾਸ ਦੇ ਮੂਹਰੇ ਤਰੀ।
ਕਿਉਂ ਕਿਉਂ
ਚੱਲ ਓਏ ਬਣੀ ਜਾਣ ਦੇ, ਬਣਾਈ ਚੱਲ, ਖੜਾ ਕੇ ਆਇਆ, ਬਣਾਈ ਚੱਲ। ਆ ਇੰਨੇ ਇੰਨੇ ਨਾ ਘਮਾ ਨਾ ਉਧਰ ਨਾ ਘਮਾ, ਬਸ ਇੱਥੇ ਖੜ ਕੇ ਬਣਾ, ਸਾਨੂੰ ਦਿਖਾ ਦੇ। ਚੱਲ
ਗੱਲਾਂ ਬਾਤਾਂ ਕਰ ਚੱਲੂ ਵੀ ਐ ਕੁਝ ਗਾਣਾ ਨਹੀਂ ਲਾਉਣਾ ਬਹੁਤ ਭੈਣ ਚੋਦ।
ਹਾਂ ਮੈਂ ਕਿੱਦਾਂ ਮਾੜਾ ਫਣ ਛਣ ਕਰ ਆਂਦਾ।
ਓ ਭੈਣ ਚੋ, ਉਹ ਭਾਂਡੇ ਦੀ ਭੈਣ ਚ ਬੁੰਡ ਮਾਰਦੀ ਰਾਤ ਸੁਪਨੇ ਚ ਮੈਂ।
ਤੇਰੀ ਤੇਰੀ ਵੀ
ਅੱਛਾ
ਹੋਰ ਭੈਣ ਚ ਬੁੰਡ ਮਾਰੀ ਇਹਦੀ ਮੈਂ।
ਮਾਰਾਂਗੇ, ਤੇਰੀ ਵੀ ਮਾਰਾਂਗੇ ਭੈਣ ਚੋਦਾ।
ਮੇਰਾ ਸਾਲਾ ਕਹਿੰਦਾ ਮੇਰੇ ਚੱਕ ਦੇ ਹੋਰ।
ਅੱਛਾ
ਮੈਂ ਕਿਹਾ ਤੇਰੇ ਭੈਣ ਚ ਚੱਕਿਆ ਤਾਂ ਹੈਗਾ ਪਹਿਲਾਂ ਮੈਂ। ਭੈਣ ਦਾ ਯਾਰ ਉੱਤੇ ਉੱਤੇ ਬਹਿ ਗਿਆ, ਉੱਤੇ
ਤੇਰੀ ਮਾਰੀ
ਅੱਛਾ
ਉੱਤੇ ਬਹਿ ਕੇ ਭੈਣ ਚ ਉੱਤੇ ਤੇਜ਼ ਭੈਣ ਚ ਮੇਰਾ ਦੁੱਖ ਲਾਦਾ ਮੇਰੇ ਸਾਲੇ ਨੇ, ਦੁੱਖ ਲਾਦਾ ਭੈਣ ਚੋਲ ਨੇ ਮੇਰਾ।
ਆ
ਹੋ ਲੱਗੇ ਬਹੁਤ ਭੈਣ ਚ ਬੰਦਾ ਇਹ ਮੇਰਾ ਸਾਲੇ, ਜਿੰਨੀ ਮਰਜ਼ੀ ਮਾਰ ਲਾ ਭੈਣ ਚ ਨਾ ਨਹੀਂ ਕਰਦਾ ਨਾ, ਜਿੰਨੀ ਮਰਜ਼ੀ।
ਇਹ ਭੈਣ ਚੋਦ ਹਰਾਮੀ ਹੈ। ਹੂੰ ਹੂੰ ਤੇਰੀ ਵੀ ਮਾਰਾਂਗੇ। ਉਹ ਐ ਨਾ ਬਣਾ ਵਿੱਚ ਦੀ, ਐ ਕਾਹਨੂੰ ਕਰਤੀ ਖਰਾਬ ਹੋ, ਉਹ ਸਿੱਧੀ ਕੰਮ ਕਰਕੇ ਬਣਾਉਣੀ।
ਸਿਰ ਤਾਂ
ਵਿੱਚ ਕਿੰਨਾ ਕਦੋਂ ਕਰਿਆ ਕੈਮਰਾ ਇਹ ਅੱਗੇ ਤੂੰ ਬਣਾਉਣ, ਮੈਂ ਕੱਟ ਦੂੰ ਮੂਹਰੋਂ।
ਆ ਨੇੜੇ। ਬਸ ਬਸ ਬਸ
ਮੈਂ ਭੈਣ ਦੀ ਲੰਨ
ਵਾਜ ਮਿਹਰਬਾਨ, ਵਾਜ ਮਿਹਰਬਾਨ
ਕਦੇ ਪਾਲਾ ਬੁਣ ਤੇ ਤੇਰੇ ਮੈਂ।
ਪਲ ਪਲ
ਬਣਾਈ ਚੱਲ। ਹਾਂ ਹੋਰ ਦੱਸ ਕਰੋ, ਅਜਮੇਰ ਦੇ ਲਾਈਏ ਇਹਦੀ ਬੁੰਡ ਮਾਰੀਏ ਚਾਚਾ, ਮਾਰੀਏ ਇਹਦੀ।
ਜਮਾ ਟੈਕ ਹੈ। ਹਾਂ ਹਾਂ ਇਹ ਮਾਰਾ ਯਾਰ ਮਾਂ।
ਹੈਂ ਮਾੜਾ ਉਵੇਂ ਜਿਹੀ ਕਰੀ ਜਿਵੇਂ ਪਹਿਲਾਂ ਜੇ ਕਰਦੇ ਨੇ ਸੀ ਹੱਸ ਕੇ ਯਾਰ।
ਆਹੋ ਮੈਂ ਤੈਨੂੰ ਕਿੰਨੇ ਵਾਰੀ ਕਹਿ ਦੂੰ।
ਬਈ ਜਦੋਂ ਆਪਾਂ ਉੱਥੇ ਕੱਟ ਕੀਤਾ, ਉੱਥੇ ਤੂੰ ਜਦ ਮੈਂ ਗੱਡੀ ਤੇ ਪੰਜ ਚੂਪੇ ਮਾਰਨੇ ਤੂੰ ਰੱਜ ਕੇ, ਠੀਕ ਹੈ?
ਹਾਂ ਹਾਂ ਐ ਹੱਥ ਤੇ ਉਹਦਾ ਠੀਕ ਆ, ਹੱਥ ਤੇ ਹੱਥ ਜਾ ਮਾਰਿਓ ਮਾੜਾ ਜਿਹਾ
ਜੇ ਪੰਜ ਚੂਪੇ ਮਾਰੇ
ਚੱਲ ਆ ਮੇਰਾ ਆ ਆ
ਵਿੱਚ ਜਿਵੇਂ ਪਹਿਲਾਂ ਮਾਰਦੇ ਆ। ਅੱਜ ਮੇਰੇ ਉਹਦੇ ਮਾਰੀ, ਉਹਦੇ ਉਹਦੇ ਮਾਰੀ।
ਟਾਇਰ ਤੋਂ ਡੁੱਲ ਗਈ ਉੱਤੇ।
ਫਿਰ ਸਵਾਰ ਕੇ ਬਣਾਉਣਾ ਭੈਣ ਚੋਦ। ਠੀਕ ਆ ਪੰਨ ਉਹਦੇ ਨੰਗਾ ਹੋ ਜੀ ਤੂੰ।
ਹਾਂ
ਹਾਂ ਸਹੀ ਗੱਲ ਹੈ।
ਬਸ ਠੀਕ ਹੈ।
ਠੀਕ ਹੈ।
ਸਾਡਾ ਤਾਂ ਨਹੀਂ ਪਤਾ ਤੇਰੀ ਵੀਡੀਓ ਦਾ ਲਿੰਕ ਪਤਾ ਅਜਮੇਰ ਦੀ ਪ੍ਰੋਡਿਊਸਰ ਦੇ ਟੱਪੇ ਤੇ ਜਾ ਕੇ ਫੋਟੋ ਮਾਰੀ YouTube ਤੇ ਭੈਣ ਚੋਦ।
ਲੈ ਕੇ ਪਾਉਣਾ ਪਾ ਦੇ ਯਾਰ।
ਹੋਰ ਪੰਦਾ
ਯਾਰ ਫੇਰ ਕੀ ਹੋ ਜਾਊਗਾ ਯਾਰ?
ਨਹੀਂ ਮੇਰੇ
ਵੀਰੇ ਕਦੋਂ ਗੱਲ ਦੱਸਾਂ ਮੈਂ ਉਸ ਦਿਨ ਪਾ
YouTube ਤੇ ਮੇਰੇ ਸਾਲੇ ਇੰਨੇ ਐਕਟਿਵ ਨੇ ਸਾਡੇ ਬੰਦੇ, ਮੈਂ ਤਾਂ ਉਹ ਗੱਲ ਕਰਦਾ, ਕੱਟ ਦੇ ਬਸ। ਮਾੜਾ ਕੋਲ ਜਿਹਨੂੰ ਆ ਜੀ, ਇੱਧਰ ਜਿਹਨੂੰ ਇੱਧਰ ਜਿਹਨੂੰ ਖੜ ਕੇ ਬਣਾ ਲਈ,
ਕਦੋਂ ਜਦੋਂ ਮੈਂ ਤੇਰੇ ਚੱਕਦਾ
ਇੱਧਰ ਸਾਹਮਣੇ ਜੇ ਖੜ ਕੇ ਬਣਾ ਲਾ
ਬਈ ਹਾਲੇ ਮੇਰੀ ਸ਼ਕਲ ਮੈਨੂੰ ਜਮਾਂ ਨਹੀਂ ਸੋਹਣੀ ਲੱਗਦੀ ਮੈਨੂੰ ਬਈ, ਇਹਦਾ ਫੇਰ ਵੀ ਪਿਆਰ ਆਉਂਦਾ।
ਲਾ।
ਸੌ ਲੱਗੇ ਮੈਨੂੰ ਤਾਂ ਫੇਰ ਵੀ ਪਿਆਰ ਆਉਂਦਾ ਭੈਣ ਚੋ।
ਜੇ ਮੇਰਾ ਜੇ ਮੇਰਾ ਚੁੰਗ ਲੱਗ ਜੇ ਹੋਣਾ ਤਾਂ ਨਹੀਂ ਮੇਰਾ ਨਾ
ਪਿਆਰ ਤਾਂ ਹੀ ਆ ਕਾਕਾ। ਮੈਂ ਇੱਥੇ ਖੜ ਕੇ ਬਣਾ ਲਾ, ਇੱਥੇ ਖੜ ਕੇ।
ਹੋਣਾ ਹੀ ਨਹੀਂ ਭੈਣ ਚ ਮੇਰਾ।
ਮੁੱਛਾਂ ਖੋਦ ਰਿਹਾ ਜੀ। ਜਿੱਡਾ ਤੇਰਾ ਭੈਣ ਦਾ ਕੱਦ ਹੈ, ਐਡਿਆਂ ਜੱਟ ਦੇ ਮੁੱਛਾਂ ਨੇ। ਠੀਕ ਆ, ਗੱਲਾਂ ਮਾਰਦਾ। ਇੱਥੇ ਖੜ ਕੇ ਬਣਾ ਲਾ ਬਸ ਚਾਚਾ।
ਇਹ ਦੋ ਭੈਣ ਦਾ ਲੁੱਦਰਿਆ ਥੱਲੇ ਟੱਬ ਥੱਲੇ ਬਿਠਾਈ ਜਾਂਦਾ ਮੇਰਾ ਸਾਲਾ ਭਰਤ ਟਿੱਬਾ ਥੱਲੇ ਨੂੰ ਕਰੀ ਜਾਂਦਾ ਉੱਤੇ ਗੇੜੇ ਦੇ ਦੇ।
ਬਸ ਬਸ ਬੰਦ ਕਰ ਦੇ, ਆ ਜਾ।
ਮੁੜਿਆ।
ਬਣਾਈ ਇਹ ਵੀਡੀਓ ਬਣ ਰਹੀ ਹੈ, ਆ ਲੈ।
ਕਿਤਨਾ ਪੀ ਚੱਲ।
ਸਮਾਰ ਕੇ ਉੱਤਰ ਦੱਬ ਦੁੱਬ ਜੀ ਦਿਖਾ ਰਹੇ ਆ, ਉੱਚਾ ਜਿਹਾ ਕਰ ਸਮਾਰ ਕੇ। ਪਹਿਲਾਂ ਸਾਰੇ ਬੈਠੇ
ਬਈ ਇਹ ਬਾਜਾ ਹੁੰਦਾ ਨਾ, ਆਪਾਂ ਕੋਈ ਗਾਣਾ ਜਿਹਾ ਗਾ ਦੇਣਾ ਜੀ ਵਧੀਆ ਜੀ।
ਅੱਛਾ ਚੱਲ, ਹੁਣ ਲੋਕੇਸ਼ਨ ਪਤਾ ਲੱਗ ਗਿਆ ਹੁਣ।
ਹੁਣ ਆਪਾਂ ਇੱਥੇ ਹੀ ਆਵਾਂ ਸਿੱਧਾ ਉੱਧਰ ਗੱਡੀ ਉੱਧਰ ਦੀ ਲੈ ਕੇ ਆਵਾਂਗੇ।
ਆ ਹੁਣ ਬੈਠੇ ਦਿਖਾਈ ਬਾਈ। ਇੱਧਰ ਦੀ ਰਸਤਾ ਮਾੜਾ ਚੱਲਿਆ ਕਰੇ, ਕੋਲਡ ਡਰਿੰਕ ਪਾਈ, ਗਾਣਾ ਗਾਣਾ ਲਾ ਕੇ ਵੀਡੀਓ ਪਾ ਦਾਂਗੇ।
ਰੈੱਡ ਬੁੱਲ ਪੀਣਾ ਨਹੀਂ ਚਾਹੀਦਾ, ਇਹਦੇ ਵਿੱਚ ਝੋਟੇ ਦਾ ਵੀਰਜ ਹੁੰਦਾ ਭੈਣ ਚੋਦੋ, ਝੋਟੇ ਦਾ ਤੇ ਲਿਖਿਆ ਵੀ ਹੋਇਆ ਸਪੈਸ਼ਲ। ਤੇ ਕੁੜੀਆਂ ਨੂੰ ਤਾਂ ਬਿਲਕੁਲ ਨਹੀਂ ਪੀਣਾ ਚਾਹੀਦਾ, ਕੁੜੀਆਂ ਪ੍ਰੈਗਨੈਂਟ ਹੋ ਸਕਦੀ ਨੇ ਇਹ ਪੀ ਕੇ ਰੈੱਡ ਬੁੱਲ।
ਮੁੰਡੇ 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 ਹਜੇ ਪੀ ਸਕਦੇ ਨੇ ਕਿਉਂਕਿ ਮੁੰਡਿਆਂ ਦੇ ਅੰਦਰ ਉਹ ਸਿਸਟਮ ਬਣਿਆ ਨਹੀਂ ਹੁੰਦਾ।
ਨਾ ਕਈ ਮੁੰਡੇ ਵੀ ਹੋਏ ਨੇ ਬਹੁਤ ਭੈਣ ਚੋਦ।
ਮੁੰਡੇ ਵੀ ਹੋਏ ਨੇਗੇ ਭੈਣ ਚੋਦ।
ਕੱਲ ਗਿਆਨੀ ਜੀ ਦੀ ਬੱਚਾ ਦੰਦ ਨਿਕਲਣ ਲੱਗੀ ਹੋਈ।
ਗਾਣਾ ਸੁਣਾਉਣਾ ਮੈਂ ਬੱਚਿਆਂ ਨੂੰ ਇੱਕ ਵਧੀਆ ਗਾਣਾ।
ਹਾਂ,
ਬੱਕਰੀ ਦੇ ਥਣ ਵਰਗਾ ਤੇਰੇ ਢਿੱਡ ਦੀ ਤਲਾਸ਼ੀ ਲੈਂਦਾ ਨੀ, ਬੱਕਰੀ ਦੇ ਥਣ ਵਰਗਾ ਤੇਰੇ ਢਿੱਡ ਦੀ ਤਲਾਸ਼ੀ ਲੈਂਦਾ ਨੀ, ਬੱਕਰੀ ਦੇ ਥਣ ਵਰਗਾ।
ਹਾਏ,
ਇਹ ਗਾਣਾ ਲਿਖਿਆ ਕਿਵੇਂ ਤੁਸੀਂ ਇਹਨਾਂ?
ਗਾਣਾ ਲਿਖਿਆ ਨਹੀਂ ਕਾਕਾ, ਇਹ ਗਾਣਾ ਲਿਖਾਇਆ ਗਿਆ,
ਇਹ ਲਿਖੇ ਦੇ ਇਹ ਕਾਕਾ ਬਹੁਤ ਭੈਣ
ਲਿਖਿਆ ਸਾਲਾ ਲਿਖਾਉਣ ਨੂੰ ਅਸੀਂ
ਲਿਖਾਇਆ ਗਿਆ ਗਾਣਾ ਇਹ,
ਚੋਦਾ
ਆਏ।
ਮੈਂ ਲਿਖਾਇਆ ਇਹ ਤੋਂ ਪ੍ਰੋਡਿਊਸਰ ਤੋਂ।
ਹਾਂ,
ਇੰਨਾ ਫੁੱਦੂ ਨਹੀਂ ਹੈਗਾ ਮੈਨੂੰ ਲਿਖਣਾ ਹੁੰਦਾ।
ਇਹਦੀ ਬੁੰਡ 'ਚ ਪਹਿਲਾਂ ਬਾਹ ਪਾਈ ਮੈਂ, ਇਹਨੇ ਬੁੰਡ 'ਚ ਤੋਂ ਬਾਹ ਪਾਈ, ਫਿਰ ਇਹਨੇ ਗਾਣਾ ਲਿਖਿਆ, ਐਂ ਕਰਕੇ ਲਿਖਾਇਆ ਗਿਆ ਗਾਣਾ ਇਹ।
ਅਸੀਂ ਭੈਣ ਚੋਦ ਅਸੀਂ ਤਾਂ ਅਸੀਂ ਤਾਂ ਆਪ ਤੇਰੇ ਟੌਪ ਦੇ ਰਾਈਟਰ ਬੰਦੇ ਆ।
ਇਹਨਾਂ ਨੂੰ ਗਾਲਾਂ ਦੇਣਾ,
ਉਹ ਰਾਈਟਰ ਦੇ ਪਿੱਛੇ
ਇਹੋ ਜਿਹੇ ਗਾਣੇ ਆਉਣਗੇ ਫਿਰ। ਗੀਤ ਲਿਖਣਾ ਤਾਂ ਖੱਬੇ ਹੱਥ ਦਾ ਕੰਮ ਹੈ ਯਾਰ,
ਗੀਤ ਖੱਬੇ ਹੱਥ ਦਾ ਕੰਮ ਹੈ,
ਗੀਤ
ਖੱਬੇ ਹੱਥ ਦਾ ਕੰਮ ਹੈ ਗੀਤ ਗੂਤ ਲਿਖਣਾ। ਗੀਤ ਮੈਂ ਭੈਣ ਦੀ ਫੁੱਦੀ ਤੁਰਿਆ ਜਾਂਦਾ ਗੀਤ ਲਿਖ ਦੂੰ।
ਖੱਬੇ ਹੱਥ ਦਾ ਕੰਮ ਹੈ,
ਗੀਤ ਲਿਖਣਾ, ਵੀਡੀਓ ਬਣਾਉਣਾ, ਭੈਣ ਚੋਦ
ਗਾਣੇ ਗੂਣੇ ਤਾਂ ਮਿੰਟ ਦਾ ਕੰਮ ਆਪਣਾ ਗਾਣਾ ਟੱਟੀ ਕਰਦਾ ਕਰਦਾ ਗਾਣਾ ਲਿਖ ਦੂੰ ਮੈਂ ਭੈਣ ਦੀ ਫੁੱਦੀ।
ਫੁੱਦੂ ਕੰਮ ਹੈ ਇਹਦਾ ਭੈਣ ਚੋਦ। ਹਾਂ, ਤੁਸੀਂ ਵੀਹ ਵੀਹ ਮਿੰਟਾਂ ਦੀ ਫਿਲਮ ਬਣਾਈਆਂ, ਉਹ ਬਣਾ ਕੇ ਦਿਖਾ।
ਢਾਈ ਮਿੰਟਾਂ ਦਾ ਕੰਮ ਨਹੀਂ ਮੇਰਾ ਕੁੜੀ ਫਸਾਉਣ ਦਾ।
ਮੈਂ ਇਹ ਕੰਮਾਂ 'ਚ ਆਇਆ ਨਹੀਂ, ਉਹ ਮੇਰਾ ਕੰਮ ਆ ਢਾਈ ਮਿੰਟਾਂ ਦਾ।
ਹੂੰ
ਢਾਈ ਮਿੰਟਾਂ ਦਾ ਕੰਮ ਨਹੀਂ ਮੇਰਾ ਕੁੜੀ ਫਸਾਉਣ ਦਾ, ਢਾਈ ਮਿੰਟਾਂ ਦਾ।
ਹਾਏ
ਸਹੀ ਗੱਲ ਆ, ਇਹ ਤਾਂ ਨਾਰਮਲ ਗੱਲ।
ਪਰ ਮੈਂ ਕਰਨਾ ਨਹੀਂ ਇਹ ਕੰਮ
ਸਰ।
ਸੰਤਾਂ ਕੋਟ ਦੇ ਨਾਲ ਸੰਤਾਂ ਲਈ ਇਹ ਗੱਲਾਂ ਨਾਰਮਲ ਨਹੀਂ ਆ।
ਨਾਰਮਲ।
ਭੈਣ ਚੋਦੋ ਜਿਹੜੇ ਬੰਦੇ ਕੋਟ ਦੇ ਨਾਲੇ ਸੰਤਾਂ ਦੀ ਰੀਸ ਕਰਦੇ ਨੇ, ਨਹੀਂ ਕਰ ਸਕਦੇ।
ਹਾਂ, ਉਹਨਾਂ ਦੀ ਬੁੰਡ ਪਾੜ ਸਕਦੀ ਹੈ।
ਅਸੀਂ ਤਾਂ ਤੀਦੇ ਯਾਰੋ ਵਰਜਨ ਬੰਦੇ ਆ ਕੋਟ ਦੇ ਨਾਲੇ, ਸਾਡੇ ਨਹੀਂ ਰੀਸ ਕਰ ਸਕਦੇ ਤੁਸੀਂ।
ਢਾਈ ਮਿੰਟ ਤਾਂ ਮੈਂ ਖੁੱਲਾ ਟਾਈਮ ਮੰਗਦਾ, ਖੁੱਲਾ ਟਾਈਮ ਵੀ ਢਾਈ ਮਿੰਟ ਵੀ ਕੋਈ ਕਹਿਣਾ ਦੇਵੇ।
ਆਹ ਦੇਖ, ਇਹ ਜਿਹਾ ਕੁਛ ਰੱਖਦਾ ਹੈ ਗੱਡੀ ਦੇ ਵਿੱਚ।
ਕਈ ਕੁੜੀਆਂ ਦੋ ਮਿੰਟਾਂ 'ਚ ਫਸਾਈਆਂ ਹੋਈਆਂ ਨੇ, ਡੇਢ ਮਿੰਟ ਦੀ, ਡੇਢ ਮਿੰਟ 'ਚ।
ਹਾਂ, ਰਬੜ ਬੈਂਡ ਕੁੜੀਆਂ ਦੇ।
ਪਰ ਹੁਣ ਆਪਾਂ ਨੇ ਇਹ ਕੰਮ ਕਰਨਾ ਨਹੀਂ।
ਬਹੁਤ ਲੁੱਚਾ ਬੰਦਾ ਇਹ।
ਆ ਕੁੜੀਆਂ ਆ ਰਬੜ ਮੈਨ ਪੈਣਾ ਇਹਦੀ ਗੱਡੀ 'ਚ ਕੁੜੀ।
ਇਹ ਇਹਦੀ ਗੱਡੀ ਹੈ, ਇਹਦੇ ਵਿੱਚ ਕੁੜੀਆਂ ਦੇ ਰਬੜ ਬੈਂਡ ਪਏ ਨੇ। ਇਹ ਕਿਹਨੂੰ ਦੇਣੇ ਨੇ ਭੈਣ ਤੋਂ ਦੱਸ।
ਹਾਂ,
ਆਦੇ ਆਦੇ ਆ ਫੋਨ ਆ ਫੋਨ ਚ ਤੈਨੂੰ ਇਹਦੂ ਮੈਂ
ਕਈ ਵਾਰ ਕਿਸੇ ਦੀ ਗੁੱਤ ਖੁੱਲ ਜੇ,
ਪਹਿਲੇ ਟੱਕੇ ਗੁੱਤ ਗੱਲ ਕੀ ਮੰਨ ਗਈ ਪਰੌਣੇ ਤੈਨੂੰ।
ਆ ਤੇਰੀ ਭੈਣ ਦੇ ਢਾਕ ਤੁਹਾਡੇ ਤੇ ਕੰਜਰ ਇਹੋ ਜਿਹੇ ਗੰਦੇ ਗਾਣਾ ਗਾ ਯਾਰ, ਸਾਡੇ ਕੋਲ ਤੇਰੀ ਆਉਣੀ ਭੈਣ ਚੋਦਾ।
ਐਡਾ ਗੰਦਾ ਗਾਣਾ ਭੈਣ ਚੋਦ, ਇਹ ਗਾਣਾ ਗਲਤ ਹੈ। ਇਹ ਇਹ ਇੰਡਸਟਰੀ ਦੇ ਵਿੱਚ ਨਹੀਂ ਰਿਲੀਜ਼ ਕਰ ਸਕਦੇ।
ਇਹ ਤਾਂ ਗੁੱਤ ਵਾਟਰ ਦੇਣੇ ਪੈ ਜਾਂਦੇ ਨੇ ਕਿਸੇ ਦੇ।
ਲੈ ਚਾਚਾ।
ਜਦੋਂ ਕਿਸੇ ਬੰਦੇ ਨੂੰ ਖੰਘ ਹੋ ਜੇ, ਜਦੋਂ ਕਿਸੇ ਬੰਦੇ ਨੂੰ ਖੰਘ ਹੋ ਜੇ,
ਹੂੰ ਜਦੋਂ ਕਿਸੇ ਬੰਦੇ ਨੂੰ ਖੰਘ ਹੋ ਜੇ, ਇੱਕ ਇਲਾਜ ਹੈ,
ਉਹਦਾ ਇੱਕੋ ਹੀ ਇਲਾਜ ਹੈ, ਖੰਘ ਪੂਰੀ ਤਰ੍ਹਾਂ ਖੰਘ ਕੇ ਕੁੜੀ ਦੀ ਧੁੰਨੀ ਚ ਖੰਘ ਦੋ, ਭੈਣ ਦੀ ਫੋਦੀ ਖੰਘ ਨਾਲ ਦੀ ਨਾਲ ਹਟ ਜਾਂਦੀ।
ਹੱਥ
ਅੱਛਾ,
ਹਾਂ,
ਪੱਦ ਮਰਵਾ ਲਓ, ਨਹੀਂ ਪੱਦ ਮਰਵਾ ਲਓ ਮੂੰਹ ਚ,
ਜੇ ਕੁੜੀ ਦੀ ਜੇ ਕੁੜੀ ਤੋਂ ਮੂੰਹ 'ਚ ਪੱਦ ਮਰਵਾ ਲੇ।
ਮੇਰੇ ਭੈਣ ਦੀ ਫੋਦੀ ਬੰਦਾ ਜਮੀ, ਭੈਣ ਦੀ ਫੋਦੀ ਖੁਸ਼ਕੀ ਚੱਕੀ ਜਾਂਦੀ।
ਬਸ ਫੇਰ ਤਾਂ ਸਮੀ ਸੱਤਿਆਨਾਸ਼ ਸੱਤਿਆਨਾਸ਼ ਆ, ਕੋਈ ਖੰਘ ਨਹੀਂ ਹੋ ਸਕਦੀ ਬੰਦੇ ਨੂੰ।
ਜੇ ਕਿਸੇ ਕੁੜੀ ਨੇ ਮਾਡਲ ਬਣਨਾ, ਸਿੰਗਰ ਬਣਨਾ, ਐਕਟਰ ਨਹੀਂ ਬਣਨਾ, ਤਾਂ ਸਾਡੇ ਨਾਲ ਕੰਟੈਕਟ ਕਰੋ।
ਹਾਂ, ਮਾਡਲ ਬਣਨਾ, ਸਿੰਗਰ ਬਣਨਾ, ਐਕਟਰ ਨਹੀਂ ਬਣਨਾ, ਸਾਡੇ ਨਾਲ ਕੰਟੈਕਟ ਕਰੋ।
ਕਰੋ ਕਰੋ, ਹੱਥ ਨੂੰ ਸਟਾਰ ਬਣਾ ਦਾਂਗੇ।
ਆਥਣ ਨੂੰ, ਆਥਣ ਨੂੰ
ਆਥਰ ਨੂੰ
ਕਿਹੜੀ ਕਟਰੀਨਾ ਕਟੂਨਾ
ਜੇ ਕਿਸੇ ਕੁੜੀ ਨੇ ਗਾਣੇ 'ਚ ਮਾਡਲਿੰਗ ਕਰਨੀ ਹੈ, ਗਾਣਾ
ਗਾਣੇ 'ਚ ਮਾਡਲਿੰਗ ਕਰਨੀ ਹੈ,
ਮੇਰੇ ਗਾਣੇ ਆ ਰਹੇ ਨੇ,
ਕਰਨਾ, ਫ੍ਰੀ 'ਚ ਗਾਣਾ ਮਿਊਜ਼ਿਕ ਆਪ ਹੀ ਕਰਾਵਾਂਗੇ।
ਗਾਣਾ ਕਰਨਾ, ਫ੍ਰੀ 'ਚ ਮਿਊਜ਼ਿਕ ਕਰਨਾ ਹੈ, ਸੀਰੀਅਸ ਗੱਲ ਹੈ ਇਹ।
ਗਲਤ ਗੱਲਾਂ ਨਹੀਂ ਕਹਿ ਰਹੇ, ਸੀਰੀਅਸ ਹੀ ਗੱਲ ਚੱਲ ਰਹੀ ਹੈ। ਜੇ ਕੋਈ ਕੁੜੀ ਕੁਝ ਕਰਨਾ ਚਾਹੁੰਦੀ ਹੈ,
ਆਪਾਂ ਨੂੰ ਉਹ ਚ ਵੀ ਤਾਂ ਕੁੜੀ ਚਾਹੀਦੀ ਹੈ, ਭੋਲਾ ਬਣੂਗਾ ਸਟਾਰ।
ਕਰਨਾ ਚਾਹੁੰਦੀ ਹੋ।
ਹਾਂ, ਤਾਂ ਅੱਗੇ ਆਵੇ।
ਆਈ ਅੱਗੇ, ਆਥਣ ਨੂੰ ਗਾਣਾ ਕਰਾ ਦਾਂਗੇ ਆਥਣ ਨੂੰ।
ਹਾਂ, ਕੋਈ ਇੰਡਸਟਰੀ 'ਚ ਉਹਨੂੰ ਹੱਥ ਨਹੀਂ ਪਾ ਸਕਦਾ।
ਇੱਕ ਗੱਲ ਇੱਕ ਹੋਰ ਕਹਿਣਾ ਚਾਹਣਾ, ਚੁੱਪ ਕਰੋ ਪਹਿਲਾਂ, ਚੁੱਪ ਕਰੋ, ਮੈਨੂੰ ਗੱਲ ਕਰ। ਇਹ ਬਹੁਤ ਅਰਜਨ ਹੈ, ਇਦੋਂ ਵੱਡੀ ਗੱਲ ਇਹ ਤਾਂ ਇੱਕ ਸੰਤ ਆ ਯਾਰ, ਇਹ ਗੱਲਾਂ ਕਰ ਸਕਦਾ ਨਾਰਮਲ, ਇਹਦਾ ਗੱਲਾਂ ਇੱਕ ਰੋਮਾਂਟਿਕ ਗੱਲਾਂ ਨੇਗੀਆਂ।
ਵਰਜਨ, ਸਾਰੇ ਵਰਜਨ ਚੈੱਕ ਕਰਾਂ ਸੰਤਾਂ ਸੀ।
ਕੁੜੀਆਂ ਲਈ ਅਸੀਂ ਕੁਝ ਵੀ ਕਰ ਸਕਦੇ ਮੁੰਡਿਆਂ ਲਈ।
ਰਾਤ ਨੂੰ ਮੈਂ ਖੇਤ ਪਾਣੀ ਲਾਈ ਜਾਂਦਾ ਸੀ, ਆਕਾਸ਼ਬਾਣੀ ਹੋਈ ਰਾਤ ਨੂੰ ਬੱਦਲਾਂ 'ਚ।
ਹਾਂ,
ਹੂੰ
ਕਹਿੰਦੇ ਭੈਣ ਚੋਦ ਹੈਰਾਨ ਆ, ਕਹਿੰਦੇ ਤੁਸੀਂ ਅੱਜ ਦੇ ਕਲਯੁੱਗ ਦੇ ਵਿੱਚ, ਕਹਿੰਦੇ ਤੁਸੀਂ ਦੋ ਤਿੰਨ ਬੰਦੇ ਐਡੀ ਐਡੀ ਉਮਰ ਦੇ ਵਰਜਨ ਤੁਰੇ ਫਿਰਦੇ ਹੋ।
ਵਰਜਨ। ਦੱਸੋ ਕੀ ਕਰੀਏ ਹੁਣ, ਕੀ ਕਰੀਏ?
ਕਹਿੰਦੇ ਕੀ ਕੀ ਕਰੀਏ ਅਸੀਂ?
ਕਹਿੰਦੇ ਹਾਂ,
ਮੈਂ ਪਾਣੀ ਲਾਈ ਜਾਂਦਾ ਸੀ, ਸੂਆ ਵੀ ਸੁੱਕ ਗਿਆ ਸੀ, ਮੋਟਰ ਵੀ ਲੇਟ ਆਉਂਦੀ ਸੀ। ਮੈਂ ਕਿਹਾ ਰੱਬਾ ਮੇਰੀ ਜੀਰੀ ਸੁੱਕੀ ਜਾਂਦੀ ਆ, ਪਾਣੀ ਮੀਂਹ ਪਾ ਦੇ।
ਹੂੰ
ਮੀਂਹ ਪਾ ਦੇ। ਰੱਬ ਨੇ ਐਡਾ ਐਡਾ ਮੀਂਹ ਪਾਤਾ, ਐਡੇ ਐਡੇ ਬੜੇ ਬਰਫ਼ ਬਰਫ਼ ਜੰਮ ਗਈ,
ਰੱਬ ਨੇ ਭੈਣ ਚੋਦਾ ਛੱਡਤਾ ਬੱਦਲ, ਆਕਾਸ਼ਬਾਣੀ ਹੋਈ। ਕਹਿੰਦਾ ਜਦੋਂ ਵਰਜਨ ਬੰਦੇ ਨੇ ਕਹਿਤਾ ਵੀ ਮੇਰਾ ਆਹ ਕੰਮ ਕਰਦੇ, ਭੈਣ ਦੀ ਬੁੱਧੀ।
ਬਰਫ਼ ਜੰਮ ਗਈ।
ਵਰਜਨ ਬੰਦਾ ਜਿਹੜਾ ਹੁੰਦਾ ਹੈ ਦੇਵਤਾ ਹੁੰਦਾ,
ਹੂੰ
ਦੇਵਤਾ ਹੁੰਦਾ।
ਦੇਵਤਾ ਦੇਵਤਾ।
ਦੇਵਤਾ ਜਮਾਂ ਜਿਵੇਂ ਮੈਂ ਆ।
ਉਹਨੇ ਟੱਚ ਨਹੀਂ ਕਰਿਆ ਕਿਸੇ ਨੂੰ।
ਹੂੰ
ਕਹਿੰਦਾ ਮਿਲ ਗਈ ਤਾਂ ਮਾਰੀ ਨਹੀਂ, ਪੱਕੇ ਬ੍ਰਹਮਚਾਰੀ, ਉਹ ਗੱਲ ਹੈ।
ਪੱਕੇ ਬ੍ਰਹਮਚਾਰੀ
ਬਾਕੀ ਪੰਜ ਸੱਤ ਸਾਲ ਹੋਰ ਆ, ਇਹ ਤੋਂ ਬਾਅਦ ਅਸੀਂ ਨਾਂਗੇ ਸਾਧ ਬਣ ਜਾਣਾ।
ਹਾਂ,
ਨਾ ਕੋਈ ਸਾਥ
ਇਹ ਤੋਂ ਬਾਅਦ ਅਸੀਂ ਗੱਡੇ 'ਚ ਨਾਂਗੇ ਹੋ ਕੇ ਬੈਠਾ ਕਰਾਂਗੇ।
ਬਹੁਤ ਕੁੜੀਆਂ ਕਹਿੰਦੀਆਂ ਨੇ ਵੀ ਪ੍ਰੋਡਿਊਸਰ ਦਾ ਵੀ ਮੈਂ ਵਰਜਨ ਡਿਊਟੀ ਮੈਂ ਤੋੜੂ, ਮੈਂ ਤੋੜੂ, ਪਰ ਐ ਨਹੀਂ ਤੜਾਉਂਦਾ ਜੱਟ।
ਨੰਗੇ ਹੋ ਕੇ ਬੈਠਾ ਕਰਾਂਗੇ।
ਐ ਭੈਣ ਦੀ ਬੁੱਧੀ, ਇਹ ਤਾਂ ਕੋਈ ਦੇਵਤੀ ਆਊਗੀ ਉਹੀ ਹੱਥ ਲਾ ਸਕਦੀ ਹੈ।
ਸਹੀ ਗੱਲ ਹੈ। ਦੇਵਤੀਆ ਇਹ ਹੈ ਬੱਦਲ।
ਵਿਆਹ ਦੀ ਗੱਲ ਆ, ਹੁਣ ਵਿਆਹ ਦੀ ਗੱਲ ਕਰਦੇ ਨੇ।
ਵਿਆਹ ਹੁਣ ਕਿਹਦੇ ਕਰਾਈਏ?
ਹੁਣ ਕਹਿੰਦੇ ਪ੍ਰੋਡਿਊਸਰ ਵਿਆਹ ਨਹੀਂ ਕਰਾਉਂਦਾ। ਵਿਆਹ ਕਿਹਦੇ ਨਾਲ ਕਰਾਈਏ, ਕਿਹਦੇ ਤੇ ਵਿਸ਼ਵਾਸ ਕਰੀਏ? ਕੋਈ ਹੈਗਾ ਵਿਸ਼ਵਾਸਯੋਗ?
ਹੈ ਹੀ ਨਹੀਂ ਕੋਈ ਵਿਸ਼ਵਾਸ ਕਰਨ ਲਾਇਕ।
ਦੇਵਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ। ਆਪੇ ਆਕਾਸ਼ਬਾਣੀ ਹੋਊਗੀ ਰਾਤ ਨੂੰ ਫੇਰ ਕਿਤੇ।
ਰਾਤ ਨੂੰ ਕੁੜੀਆਂ ਉਤਰਨਗੀਆਂ ਦੋ
ਸੰਤ ਜੀ, ਕਾ ਕੁੜੀਆਂ ਟਿਕਟੌਕ ਨੇ ਪੱਟਤੀਆਂ, ਬੜੇ ਸਨੈਪਚੈਟ ਨੇ ਪੱਟਤੇ, ਇਹਨਾਂ ਦਾ ਕੀ ਵਿਆਹ ਕਰਾਈਏ, ਕੀ ਭਰੋਸਾ ਕਰੀਏ ਅਸੀਂ?
ਵੀਡੀਓ ਆ ਰਹੀ ਹੈ, ਮੈਂ ਜਲਦ ਸਪੈਸ਼ਲ ਸਪੈਸ਼ਲ ਵੀਡੀਓ, ਰਿਸ਼ਤੇ ਵਾਲੀ ਵੀਡੀਓ ਆ ਰਹੀ ਹੈ ਮੇਰੀ।
ਪੁੱਛ ਰਿਸ਼ਤੇ ਵਾਲੀ ਵੀਡੀਓ।
ਮਾੜਾ ਦੱਸ ਟਿਕਟੌਕ ਦੇ ਬਾਰੇ, ਇਹ ਕੀ ਪੱਟਿਆ ਪਿਆ?
ਟਿਕਟੌਕ ਟਿਕਟੌਕ ਭੈਣ ਚੋ,
ਹੂੰ
ਇਹ ਨਾ ਹੀ ਬਾਹਲਾ ਭੈਣ ਚੋਦ ਫੁੱਦੂ ਹੈ।
ਚੁੱਪ ਕਰ ਯਾਰ ਸੁਣ।
ਟਿਕਟੌਕ ਇਹ ਭੈਣ ਚੋਦ ਬਹੁਤ ਗੰਭੀਰ ਸਮੱਸਿਆ ਹੈ। ਇਹਨੇ ਸਪੈਸ਼ਲ ਇੰਡੀਆ ਦੇ ਬੰਦੇ ਵੱਧ ਤੋਂ ਵੱਧ ਲੌਂਡੇ ਬਣਾਉਣ ਵਾਸਤੇ ਕੱਢੀ ਹੈ।
ਹੂੰ
ਹਾਂ,
ਇਹਦੇ ਵਿੱਚ ਚਿੱਤੜ ਹਿਲਾਓ, ਆਹੋ ਸਰੀਰ ਹਿਲਾਓ, ਇਹੋ ਜਿਹੀ ਹਰਕਤਾਂ ਕਰਵਾਉਂਦਾ ਟਿਕਟੌਕ ਮੁੰਡਿਆਂ ਤੋਂ ਵੀ।
ਲੌਂਡੇ।
ਉਹਨਾਂ ਨੂੰ ਭੈਣ ਚੋਦ ਲੌਂਡੇ ਵਾਲਾ ਸਰਟੀਫਿਕੇਟ ਮਿਲਣਾ ਪੈਂਦਾ, ਦੇਣਾ ਪੈਂਦਾ।
ਦੇਣਾ ਪੈਂਦਾ ਹੈ, ਮੱਲੋਂ ਮੱਲੀ ਦੇਣਾ ਪੈਂਦਾ।
ਡਾਕਟਰ ਜਿਹੜੇ ਕਿਸਾਨ ਬਾਣੀ ਵਾਲੇ, ਉਹ ਸਪੈਸ਼ਲ ਟਿਕਟੌਕ ਤੇ ਸਰਟੀਫਿਕੇਟ ਭੈਣ ਦੀ ਪੁੱਦੀ ਕਹਿੰਦੇ ਸਾਰੇ ਸਾਡੇ ਇੱਧਰ ਜਾਈ ਜਾਂਦੇ ਨੇ ਟਿਕਟੌਕ ਵਾਲੇ ਕਨੀ।
ਤਿਆਰ ਭੈਣ ਚੋਦ ਸਰਟੀਫਿਕੇਟ ਮੁੱਕ ਚੁੱਕੇ ਨੇ
ਬਾਕੀ ਟਿਕਟੌਕ ਜਿਹੜੇ ਆ ਗਏ ਇੱਕ ਵਾਰੀ ਉਹਦੇ ਨਾਲ ਵਿਆਹ ਹੁੰਦਾ ਨਹੀਂ ਉਹਨਾਂ ਦਾ। ਮੈਂ ਦੱਸਤਾ ਇੱਕ ਵਾਰੀ ਗੱਲ, ਮੈਂ ਦੱਸਤੀ, ਬਾਬਿਆਂ ਨੇ ਬਚਨ ਕਰਤੇ, ਬਾਬਿਆਂ ਨੇ ਸੰਤਾਂ ਨੇ ਬਚਨ
ਕਰਤੀ
ਹੁਣ ਸਾਨੂੰ ਵੀ ਕਹਿੰਦੇ ਤੁਸੀਂ ਟਿਕਟੌਕ ਚਲਾਓ ਨਾ, ਟਿਕਟੌਕ ਦਾ ਭਵਿੱਖ ਹੀ ਨਹੀਂ ਹੈਗਾ,
ਟਿਕਟ ਖਤਮ ਆ ਜਮਾ ਭੈਣ ਚੋਦ।
ਖਤਮ ਹੈ।
ਫੁੱਦੂ ਆ।
ਇਹ ਨਾ ਤਾਂ ਵੈਰੀਫਾਈਡ ਹੋ ਸਕਦਾ ਪੇਜ, ਨਾ ਹੀ ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਨਾ ਹੀ ਤੁਸੀਂ ਇੱਥੇ ਪੈਸੇ ਕਮਾ ਸਕਦੇ ਹੋ, ਨਾ ਹੀ ਤੁਹਾਡਾ ਇਹ ਭੈਣ ਚੋਦ ਦਾ ਤੁਹਾਡਾ ਭਵਿੱਖ ਹੈ,
ਹੂੰ ਕਰਦਾ ਹਾਂ,
ਕੁੱਲ ਮਿਲਾ
ਨਾ ਸਾਡਾ ਮਾਮਾ ਡੈਡ ਬਣੀ ਚਲਾਉਂਦਾ ਟਿਕ
ਭਵਿੱਖ ਦਾ ਖਤਮ ਕਰ ਦਿੰਦੀ ਆ ਜਮਾ ਬੰਦੇ ਦਾ ਇਹ ਫਿਊਚਰ ਤਵਾ।
ਤਾਂ ਕੁੜੀਆਂ ਵਾਸਤੇ ਬਣਿਆ, ਮੁੰਡੇ ਭੈਣ ਚੋਦ ਕਿਉਂ ਜਾਂਦੇ ਹੋ ਤੁਸੀਂ ਇਹ ਤੇ?
ਮੁੰਡੇ ਕਾਮਲੇ ਨੇ ਭੈਣ।
ਕੁੱਲ ਮਿਲਾ ਕੇ ਇਹ ਕਹਿ ਸਕਦੇ ਵੀ ਲੌਂਡਾ ਕੰਮ ਹੈ, ਲੌਂਡਾ ਪਾਰਟੀ ਗਰੁੱਪ ਤੇ ਬਸ।
ਪੂਰਾ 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 ਇਹ ਟਿਕਟੌਕ ਦਾ ਜਿਹੜਾ ਮਾਲਕ ਸੀ, ਲੌਂਡਾ ਸੀ ਉਹ।
ਲੌਂਡਾ ਪਾਰਟੀ ਗਰੁੱਪ ਰੱਖ ਲੋ ਟਿਕਟੌਕ ਦਾ ਨਾਂ। ਲੌਂਡਾ ਸੀ ਉਹ
ਉਹ ਕਹਿੰਦਾ ਮੈਂ ਸਾਰੇ ਪੰਜਾਬ ਦੇ ਮੁੰਡਿਆਂ ਨੂੰ ਵੀ ਗੇ ਬਣਾਵਾਂ।
ਗੇ ਬਣਾਵਾ।
ਉਹਨੇ ਟਿਕਟੌਕ ਚਲਾਤਾ, ਭੈਣ ਦੇ ਯਾਰ ਦੇ ਅੱਧੇ ਮੁੰਡੇ ਬਰਬਾਦ ਕਰਤੇ।
ਬਾਟਮ ਹੋਰ ਟੌਪ ਬਾਟਮ ਵਾਲਾ ਕੀ ਦੇ
ਉਹ ਘੱਟ ਸੀ, ਉਹਦੇ ਘਰ ਵਾਲੀ ਜ਼ਿਆਦਾ ਸੀ, ਉਹਦੇ ਘਰ ਵਾਲੀ ਦੀ ਜ਼ਿਆਦਾ ਖੋਜ ਸੀਗੀ ਜਿਹਨੇ ਚਲਾਈ ਹੈ।
ਹੂੰ
ਉਹਦੇ ਘਰ ਵਾਲੀ ਨਾ,
ਉਹਦੇ ਘਰ ਵਾਲੀ ਬਹੁਤ ਖਰਾਬ ਹੈ।
ਸੀ ਭੈਣ ਚੋਦ ਟਿਕਟੌਕ ਦੀ ਯਾਰ।
ਉਹਦੇ ਘਰ ਵਾਲੀ ਐ ਹਿਲਾਉਂਦੀ ਰਹਿੰਦੀ। ਜਿਹੜੇ ਟਿਕਟੌਕ ਚਲਾਈ ਉਹਦੇ ਘਰ ਵਾਲੀ ਜ਼ਿਆਦਾ ਚੱਲਦੀ ਸੀਗੀ।
ਬਾਟਮ ਬਾਟਮ
ਅੱਛਾ
ਉਹਨੇ ਉਹਨੇ ਕਿਹਾ ਵੀ ਤੂੰ ਚਲਾ ਆਪਦੇ ਘਰ ਵਾਲੇ ਨੂੰ ਕਹਿ ਕੇ, ਉਹਨੇ ਫੇਰ ਚਲਾਈ ਹੈ।
ਠੀਕ ਹੈ ਫੇਰ ਇਹ ਮੈਂ ਵੀ ਸੁਣਿਆ, ਮੈਨੂੰ ਪਤਾ ਲੱਗਿਆ ਮੈਂ ਕੋਈ ਤਾਂ ਇਹਦੇ ਪਿੱਛੇ ਰਾਜ ਹੈ।
ਆਵਾਜ਼ ਬਹੁਤ
ਆਹ ਰਾਜ ਹੈ।
ਰਾਜ ਇਹੀ ਹੈ,
ਵੱਡੇ ਨੇ
ਹੂੰ
ਇਹ ਭੈਣ ਚੋਦ ਨੂੰ ਸਮਝਾਊ ਕੌਣ ਯਾਰ, ਇਹ ਸਮਝਦੇ ਨਹੀਂ ਲੋਕ।
ਕਮਲੀ ਜਨਤਾ ਭੈਣ ਚੋ।
ਸਮਝਣਗੇ ਜਦੋਂ ਸੰਤਾਂ ਨੇ ਬਚਨ ਕਰ।